ਵੀ ਮਿੱਤਰੋ, ਕਰਦੇ ਹਾਂ ਗੱਲ ਅੱਜ ਟੌਪ ਦੇ ਕਬੱਡੀ ਟੂਰਨਾਮੈਂਟ ਦੀ। ਕੌਣ ਲੈ ਗਿਆ ਫਿਰ ਜਿੱਤ ਕੇ ਕਹਿੰਦੇ ਮੋਟਰਸਾਈਕਲ ਬੈਸਟਾਂ ਵਾਲੇ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਜਿਹੜੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਬੱਡੀ ਦੀ ਅਪਡੇਟ ਆਪਾਂ ਹਰ ਰੋਜ਼ ਲੈ ਕੇ ਆਉਣੇ ਆ। ਗੱਲ ਕਰਾਂਗੇ Mullanwal ਡਿਸਟ੍ਰਿਕਟ Gurdaspur ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ BLS Ghariala ਤੇ DAV ਖੀਰਾਂ ਵਾਲੀ, ਜਿੱਥੇ BALS Ghariala ਦੇ ਰਹੇ 35.5 ਨੰਬਰ ਰਹੀ ਫਾਸਟ ਤੇ DAV ਖੀਰਾਂ ਵਾਲੀ ਰਹੀ 29 ਨੰਬਰ ਲੈ ਕੇ ਸੈਕਿੰਡ ਟੀਮ। ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਮੱਖਣ ਮੱਖੀ ਸੰਧੂ, 16 ਰੇਡਾਂ ਪਾ ਕੇ 15 ਨੰਬਰ ਲੈ ਗਿਆ ਮੁੰਡਾ, ਸਿਰੇ ਦੀਆਂ ਰੇਡਾਂ ਪਾ ਕੇ ਤੇ ਜਿੱਤ ਗਿਆ ਕਹਿੰਦੇ ਮੋਟਰਸਾਈਕਲ। ਬੈਸਟ ਜਾਫੀ ਬਣੇ ਕਹਿੰਦੇ ਸਕੇ ਭਰਾ ਦੋ, ਕਾਕਾ ਤੇ ਰਫੀਕ, ਤਿੰਨ ਤਿੰਨ ਜੱਫੇ ਲਾ ਕੇ ਫਰਿਆਦ ਅਲੀ ਦੇ ਭਾਂਜਾ ਸਿਰਾ ਕਰਾ ਕੇ ਕਹਿੰਦੇ। ਤੇ ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਪਹਿਲਾ ਇਨਾਮ ਲੱਖ ਰੁਪਈਆ ਸੀ, ਦੂਜਾ ਇਨਾਮ 75,000 ਸੀ। ਤੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ, thank you.